ਹੈਲੋ ਦੋਸਤੋ ਸਵਾਗਤ ਹੈ ਆਪ ਸਭ ਦਾ ਆਪਣੇ YouTube ਚੈਨਲ ਪੰਜਾਬ ਕਬੱਡੀ ਉੱਤੇ ਦੋਸਤੋ ਅੱਜ ਬਹੁਤ ਵੱਡਾ ਜਿਹੜਾ ਕਬੱਡੀ ਕੱਪ ਮਦਨੀਪੁਰ ਜ਼ਿਲ੍ਹੇ ਲੁਧਿਆਣਾ ਦੇ ਵਿੱਚ ਹੋ ਰਿਹਾ ਹੈ ਜਿੱਥੇ ਓਪਨ ਦੇ ਮੁਕਾਬਲੇ ਹੋਣਗੇ 4 ਪਲੇਅਰ ਬਾਹਰੋਂ ਖੇਡ ਸਕਦੇ ਨੇ ਪਹਿਲਾ ਇਨਾਮ ਹੋਗਾ 1 ਲੱਖ ਰੁਪਏ ਸੈਕੰਡ ਹੋਗਾ 71000 ਰੁਪਏ ਅਤੇ ਬੈਸਟਨ ਦੋਸਤੋ ਨਵੇਂ ਹਾਰਲੇ ਡੈਵਿਡਸਨ ਬਾਈਕ ਦਿੱਤੇ ਜਾਣਗੇ ਇੱਥੇ ਅੱਜ ਵੱਡੀਆਂ-ਵੱਡੀਆਂ ਟੀਮਾਂ ਦੋਸਤੋ ਬਣਨ ਗਿਆ ਜਿਹਦੇ ਵਿੱਚ ਜਿਹੜੀ ਦਿਉਰੇ ਦੀ ਟੀਮ ਹੈ ਉਹਦੇ ਵਿੱਚ ਅਮਨ ਦਿਉਰਾ ਰਵੀ ਦੋਰਾ ਇਹ ਤੋਂ ਬਿਨਾ ਬੁਰ ਗਿਆ ਸੀਸਰ ਮਨੀਸ਼ ਬਖੂ ਅਕਬਰਪੁਰ ਸੋਨੀ ਫਕਰ ਝੰਡਾ ਤੇ ਰਵੀ ਕੈਲਟਰਮ ਇਹ ਖਿਡਾਰੇ ਖੇਡਣਗੇ ਤੇ ਹੋਰ ਸ਼ੱਕਰਪੁਰ ਦੀ ਟੀਮ ਵੀ ਇੱਥੇ ਖੇਡੂਗੀ ਨਾਲ ਦੋਸਤੋ ਹਾਕਮ ਵਾਲੇ ਦੀ ਤੇ ਹੋਰ ਵੀ ਵੱਡੀਆਂ ਵੱਡੀਆਂ ਟੀਮਾਂ ਬਣਨ ਗਿਆ ਜਿਹਦੇ ਵਿੱਚ ਦੋਸਤੋ ਜੱਗੂ ਹਾਕਮ ਵਾਲਾ ਫਰੀਆਦ ਅਲੀ ਇੰਦਰਜੀਤ ਕਲਸ਼ੀਆਂ ਇਹ ਤੋਂ ਬਿਨਾ ਦੀਪ ਦਬੁਰਜੀ ਵਰਗੇ ਦੋਸਤੋ ਵੱਡੇ ਵੱਡੇ ਖਿਡਾਰੀ ਤੇ ਹੋਰ ਜਿਹੜੇ ਅੱਜ ਦੇ ਟਾਈਮ ਦੇ ਛੋਟੇ ਦੇ ਪਲੇਅਰ ਨੇ ਉਹ ਸਾਰੇ ਹੀ ਖੇਡਣਗੇ ਜੇ ਆਪ ਪੰਗਲ ਕਰੀਏ ਸਿੱਲੂ ਦੀ ਦੋਸਤੋ ਤਾਂ ਸਿੱਲੂ ਅੱਜ ਰੈਸਟ ਤੇ ਹੈ ਅੱਜ ਸਿੱਲੂ ਬਹੁ ਅਕਬਰਪੁਰ ਵਾਲਾ ਨਹੀਂ ਖੇਡਦਾ ਤਾਂ ਇਹ ਜੀ ਦੋਸਤੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਲਿਖੋ ਧੰਨਵਾਦ